ਚੌਂਕ ਜੇ ਸੀਗਾ ਰੌਲੇ ਚ ਉੱਥੇ।
ਨਾਲ ਮੰਨਾ ਵੀ ਸੀਗਾ, ਨ- ਨਾਲ ਆ ਵੀ ਸੀ, ਦਸ ਮੈਂਬਰ ਵੀ ਸੀ।
ਸਰਪੰਚ ਕੋਲੇ ਹੀ ਬੈਠੇ ਸੀ, ਸਾਰੇ ਹੀ ਸੀਗੇ। ਮੈਂ ਕਿਹਾ ਇਹ ਉੱਥੇ ਹੀ ਬੈਠੇ ਸੀ ਵੀ ਆਪਾਂ ਆਹ ਕੰਮ ਕਰਨਾ ਭਾਈ ਆਪਾਂ।
ਮਸ਼ੀਨਾਂ ਵਾਲਿਆਂ ਨੂੰ ਸੱਦ ਲਓ, ਉਹਨਾਂ ਕਹਾ ਵੀ ਤੁਹਾਡੀ ਮਸ਼ੀਨ ਤੇ ਕੋਈ ਦਿੱਕਤ ਤਾਂ ਨਹੀਂ। ਮਾੜਾ ਜਿਹਾ ਮਸ਼ੀਨਾਂ ਵਾਲਿਆਂ ਨੂੰ ਸੱਦ ਲਓ, ਉਹਨਾਂ ਟਰੱਕ
ਆ ਜਾਏਗਾ ਸਰਪੰਚ ਸਾਹਿਬ ਸ਼ਨੀਚਰਵਾਰ,
ਹਾਂਜੀ।
ਵਾਲਿਆਂ ਨੂੰ।
ਤੇ ਕੱਲ੍ਹ ਨੂੰ ਅਸੀਂ ਉਹਦਾ ਭਲਾ ਕੇ ਦਿਖਾ ਦਾਂਗੇ ਵੀ ਇਹਨਾਂ ਕੋਲ ਕੋਈ ਮਨਜ਼ੂਰੀ ਨਹੀਂ।
ਦੋ ਤਿੰਨਾਂ ਬੰਦੇ ਦਾ ਐਕਸੀਡੈਂਟ ਹੋਇਆ ਵਿੱਚ ਵੱਜ ਗਏ, ਦੋਵਾਂ ਦਾ ਤਾਂ ਗੁੱਟ ਟੁੱਟੇ।
ਕਿਆ ਸਮਾਜ ਸਰਪੰਚ ਕਿੰਨੇ ਮਰੇ ਆ? ਉਹ ਕਾਹਦੇ ਨਾਲ ਮਰੇ? ਚੌਂਕ ਨਾਲ ਮਰੇ ਆ?
ਉਹ ਆਹ ਤਾਂ ਹੁਣ ਆਹ ਤਾਂ ਧੱਕੇ ਨਾਲ ਬਣਾਇਆ ਨਾ, ਇਹ ਕਿਹੜਾ ਮਨਜ਼ੂਰੀ ਤਾਂ ਲਿਆਓ ਲੈ।
ਇੱਥੇ ਮਰਿਆ ਕਿਹੜਾ ਦੱਸੋ?
ਧੱਕਾ ਧੱਕ
ਉਹ ਮਜ਼ਦੂਰੀ ਆਪੇ ਲਿਆਉਣਗੇ, ਜੇ ਤੁਹਾਡੀ ਹੋਈ ਤਾਂ ਤੁਹਾਡੀ ਸਹੀ ਹੈ, ਜੇ ਉਹਦੀ ਹੋਈ ਤਾਂ ਉਹਦੀ ਸਹੀ ਹੈ।
ਧੱਕੇ ਨਾਲ ਬਣਾ ਲੈਣੇ, ਇਹ ਥੋੜੀ ਕੱਲ ਨੂੰ ਉਹ ਮੰਡੀ 'ਚ ਬਣਾ
ਬਾਹਲੀਆਂ ਗੱਲਾਂ ਦੀ ਲੋੜ ਨਹੀਂ,
ਚਲੋ ਆਪਾਂ ਨੂੰ ਉਹਨਾਂ ਨੇ
ਪਰ ਪੁੱਛਣ
ਲੂ ਕੋਈ ਚੀਜ਼।
ਕਿਹਾ ਕਿਹਾ ਸੀ ਵੀ ਕਹਿੰਦੇ ਘੰਟੇ ਤੱਕ ਉੱਥੇ ਆਇਓ।
ਦੱਸਣ ਦਾ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਬਾਅਦ ਜੰਨੇ ਸੀ ਗੱਡੀ ਲੈ ਕੇ ਚਲੋ ਚੱਲਦੇ ਹਾਂ ਫਿਰ ਉੱਥੇ, ਜਿਹੜਾ ਕੁਛ ਸਪਸ਼ਟੀਕਰਨ ਦੇ ਦਾਂਗੇ।
ਚਲੋ ਆਪਾਂ ਚੱਲਦੇ ਹਾਂ। ਜਗਰੂਪ ਜੀ, ਤੁਹਾਡੀ ਅਖਬਾਰ ਦੀ ਖਬਰ ਦਾ ਕੋਈ ਅਸਰ ਨਹੀਂ ਹੁੰਦਾ ਗਾ।
ਮੈਂ ਤੁਹਾਡਾ ਜਿਹੜਾ ਨੋਟਿਸ ਆਇਆ ਸੀਗਾ, ਉਹ ਤੁਹਾਡਾ ਸੇਮ ਪ੍ਰਕਾਸ਼ਿਤ ਹੋ ਗਿਆ ਸੀ ਉਸੇ ਦਿਨ, ਪਰ ਐਸ ਐਚ ਓ ਕਹਿੰਦਾ ਵੀ ਮੈਂ ਉਹਦਾ ਜਵਾਬ ਬਣਾ ਕੇ ਭੇਜਤਾ ਸੀਗਾ ਪ੍ਰਸ਼ਾਸਨ ਨੂੰ।
ਹੂੰ ਹੂੰ ਵੇਖੋ, ਦਰਖਾਸਤ ਮੈਂ ਦਿੱਤੀ ਆ, ਮੈਂ ਲਿਖਿਆ, ਸਿਮਰਤ ਨੇ ਲਿਖਿਆ, ਲਿਖਿਆ ਸਿਮਰਤ ਨੇ,
ਹੂੰ ਹੂੰ
ਹਾਂਜੀ ਹਾਂਜੀ।
ਸਾਡੇ ਕੋਲ ਕੋਈ ਜਵਾਬ ਨਹੀਂ ਆਇਆ ਉਹਨਾਂ ਦਾ।
ਹੂੰ
ਇਹ ਗੱਲ ਨੂੰ ਘੱਟੋ ਘੱਟ ਕੋਈ ਤਿੰਨ ਮਹੀਨੇ ਹੋ ਗਏ, ਚਾਰ
ਹੂੰ
ਚਾਰ ਮਹੀਨੇ ਹੋ ਗਏ, ਕੋਈ ਜਵਾਬ ਨਹੀਂ ਆਇਆ ਕਿਸੇ ਦਾ ਵੀ ਇਹ ਜਾਇਜ਼ ਆ ਕਿ ਨਜਾਇਜ਼ ਆ।
ਹੂੰ ਠੀਕ ਹੈ।
ਇਸ ਪਿੰਡ ਚੀਜ਼ ਬਣੀ, ਸਾਨੂੰ ਪੱਟਣ ਦਾ ਕੀ ਜਾਣਾ ਚਾਹੀਦਾ?
ਹੂੰ
ਹਾਂਜੀ,
ਆਹ ਇਹਦਾ ਵਾਟਰ ਵਰਕਸ ਬਣਿਆ, ਸਕੂਲ ਬਣਿਆ,
ਗੱਲ ਸਾਨੂੰ ਪੱਟਣ।
ਸਹੀ ਹੈ।
ਸਕੂਲ ਬਣਿਆ, ਉਹ ਨਹੀਂ ਤਾਂ
ਉਹ ਨਹੀਂ ਢਾਤੇ, ਉਹ ਨਹੀਂ ਢਾਤੇ।
ਕਰ ਲਈ ਸੀ।
ਆਹ ਜਿਹੜੇ ਹੁਣ ਚੀਜ਼ ਲੰਘਦੀ ਉਹਦਾ ਨੁਕਸਾਨ
ਨਾ
ਹੂੰ
ਹੁੰਦਾ ਵਾ।
ਸਕੂਲ ਬਣਿਆ, ਵਾਟਰ ਬਾਕਸ ਬਣਿਆ, ਇੱਥੇ ਕਿੰਨੇ ਐਕਸੀਡੈਂਟ ਹੋਏ ਆ?
ਹੂੰ
ਇੱਥੇ ਕਿਹੜਾ ਹੋਇਆ? ਇੱਥੇ ਇੱਥੇ ਕਿਹੜਾ?
ਵੱਧਣੀ ਦਾ ਹੋਇਆ, ਵੱਧਣੀ ਦਾ ਨੰਬਰ ਹੈਗਾ ਤੁਹਾਡੇ ਕੋਲੇ?
ਉੱਥੇ ਉਹ ਆਹ ਨਹਿਰ ਤੇ ਕਿੰਨੇ ਹੋਏ? ਚਾਰ ਮਰੇ ਆ
ਤੁਸੀਂ ਤੁਸੀਂ ਐਂ ਦੱਸੋ,
ਗੁੱਗੀ ਕੇ ਮੁੰਡੇ ਦਾ ਹੋਇਆ,
ਉੱਥੇ। ਨਹੀਂ, ਉਹ ਚਾਰ ਜਿਹੜੇ ਮਰੇ ਆ ਉੱਥੇ ਕੀ ਸੀ?
ਹੈਲੋ ਸਰਦਾਰ, ਜਾਇਜ਼ ਸੀ ਆ? ਜਾਇਜ਼ ਸੀ ਬਣਿਆ ਵਾ? ਹਾਂਜੀ,
ਗੁੱਗੀ ਕੇ ਮੁੰਡੇ ਦਾ ਐਕਸੀਡੈਂਟ ਹੋਇਆ, ਨੰਬਰ ਹੈਗਾ ਕਿਸੇ ਕੋਲੇ ਗੁੱਗੀ ਕੇ ਮੁੰਡੇ?
ਜਾਇਜ਼ ਸੀ ਕਿ ਨਜਾਇਜ਼ ਸੀ? ਨਜਾਇਜ਼ ਸੀ।
ਜਿਹੜਾ ਤਾਂ ਵੱਡੇ ਵੀ ਕਲਾਸ ਤੇ
ਮਸ਼ੀਨਾਂ ਵਾਲਿਆਂ ਨੂੰ ਪੁੱਛ ਲਓ।
ਇਹ ਰੌਲਾ ਨਾ ਵੱਡੇ ਵਹੀਕਲ ਵਾਲੇ ਨੂੰ ਪਤਾ ਹੁੰਦਾ ਵੀ ਵਿਕੂਗਾ ਇੱਥੇ ਵੱਡਾ ਵਹੀਕਲ।
ਆਈ, ਵੱਡੇ ਵੀ ਕਲਾਸ ਤੇ ਤਾਂ ਇਹ ਕਲੀਅਰ ਆ ਵੀ ਇਹ ਨਹੀਂ ਜਾਇਜ਼।
ਤੁਸੀਂ ਜਗਰੂਪ ਸਿੰਘ ਜੀ ਗੱਲ ਸੁਣੋ,
ਜੇ ਨਿੱਕੇ ਵਾਸਤੇ ਆ
ਹੂੰ
ਮੇਰਾ ਬਿਆਨ ਲਿਖ ਲਓ, ਇਹ
ਫਿਰ ਚੱਲ ਅਗਲਾ ਮੋਟਰਸਾਈਕਲ ਤੇ ਕਾਰ ਲੰਘਣੀ।
ਹੂੰ
ਪਿੰਡ ਇਕੱਠਾ ਕਰ ਲਓ, ਸਾਰਾ ਪਿੰਡ ਇਕੱਠਾ ਕਰਕੇ ਜੇ ਕਦੇ ਗਲਤ ਬਣਿਆ ਇਹ ਸਾਰਾ ਕੁਝ ਮੈਂ ਬਣਾ ਕੇ ਦੇਵਾਂ।
ਹੂੰ ਠੀਕ ਹੈ।
ਇੱਕ ਹਫ਼ਤਾ ਦਿੱਤਾ, ਸਾਰਾ ਮੈਂ ਬਣਾ ਕੇ ਦੇਵਾਂਗਾ। ਟੋਟਲੀ ਕੰਡੇ ਵੇੜ ਪਾਸਾ ਲੈ ਕੇ ਜਿਵੇਂ ਹੈਗਾ ਉਵੇਂ ਬਣ ਬਣਿਆ ਹੋਊਗਾ ਇਹ।
ਠੀਕ ਹੈ।
ਠੀਕ ਆ, ਮੇਰੀ ਇਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਆ ਨਾ ਆਪਣੀ ਕੋਈ ਜਾਤੀ ਦੁਸ਼ਮਣੀ। ਲੰਘਣ ਲੱਗੇ ਇੱਥੋਂ ਖੱਲ ਲੱਗੇ ਐ ਨਾ ਗੱਡੀ ਪਹਿਲਾਂ ਉੱਧਰ ਕਰੀ ਸੀ, ਉੱਧਰੋਂ ਵੇਖਣਾ ਪੈਂਦਾ ਸੀ।
ਹੂੰ
ਬਾਕੀ ਜਿਹੜੇ ਕੋਈ ਮੁਸ਼ਕਲ ਇਹਨਾਂ ਤੋਂ ਪੁੱਛ ਲਓ, ਜੇ ਕੋਈ ਹੈਗੀ ਤਾਂ ਪੁੱਛ ਲਓ ਕਿ ਇੱਥੋਂ ਪੰਚਾਇਤ ਵਾਲੇ ਇੱਥੇ ਇਕੱਠੇ ਇਕੱਠੇ ਕਰਕੇ ਵੇਖ ਲਓ, ਜਿਹੜੇ ਕਮਾਈਨਾਂ ਵਾਲੇ ਕੀ ਕਹਿੰਦੇ ਸੀ ਉਹ।
ਹੂੰ
ਵੇਖੋ, ਅਖਬਾਰ ਦਾ ਅਸਰ ਹੁੰਦਾ ਕਿ ਨਹੀਂ ਹੁੰਦਾ? ਇੱਕ ਮਹੀਨਾ ਹੋ ਗਿਆ।
ਹੁੰਦਾ ਜੀ, ਬਿਲਕੁਲ ਹੁੰਦਾ। ਨੋਟਸ
ਹੁੰਦਾ ਨਾ ਅਖਬਾਰ ਦਾ, ਉਹਦੇ ਵਿੱਚ ਲਿਖਿਆ ਵੀ ਜੇ ਮਨਜ਼ੂਰੀ ਤਾਂ ਦੱਸੋ,
ਅਖਬਾਰ ਦੀ ਖਬਰ ਇੱਕ ਕਾਨੂੰਨੀ ਨੋਟਿਸ ਹੁੰਦਾ।
ਕਾਨੂੰਨੀ ਨੋਟਿਸ ਹੁੰਦਾ। ਤੇ ਐਸਐਚਓ ਸਾਹਿਬ ਨੇ ਨੋਟਿਸ ਕਿਉਂ ਨਹੀਂ ਲਿਆ?
ਹੂੰ
ਐਸਐਸਪੀ ਮੋਗਾ ਨੂੰ ਭੇਜੀ ਵੀ ਉਹ ਐਸਐਸਪੀ ਮੋਗਾ ਨੂੰ ਭੇਜੀ, ਤੂੰ ਕਿਹਨੂੰ ਕਿਹਨੂੰ ਭੇਜੀ ਦੱਸ ਬਈ?
ਹੂੰ।
ਸਾਰਿਆਂ ਨੂੰ ਭੇਜੀ ਟੋਟ, ਕੋਈ ਡਿਪਾਰਟਮੈਂਟ ਨਹੀਂ ਛੱਡਿਆ। ਮੰਡੀ ਬੋਰਡ ਵਾਲਿਆਂ ਨੇ ਵੀ ਸੱਦੀ ਆ, ਆ ਜਾਂਦੇ ਇੱਥੇ ਉਹ ਬਸ ਜਦੋਂ ਪਤਾ ਨਹੀਂ ਕੀ ਸੰਘਾ ਦਿੰਦੇ, ਮੁੜ ਆਈਂ ਮੁੜ ਜਾਂਦੇ ਆ। ਤਿੰਨ ਵਾਰੀ ਆਇਆ, ਵੀਡੀਓ ਵੀ ਆਇਆ ਇੱਥੇ, ਐਸਡੀਐਮ ਵੀ ਆਇਆ, ਮੰਡੀ ਬੋਰਡ ਵਾਲੇ ਵੀ ਆਏ ਆ, ਐਸ ਐਕਸ਼ਨ ਆਇਆ ਸੀ ਮੰਡੀ ਬੋਰਡ ਦਾ, ਆਈਂ ਮੁੜ ਗਿਆ ਗੱਡੀ 'ਚ ਵੇਖ ਕੇ।
ਜਗਰੂਪ ਜੀ, ਜੇ ਪਿੰਡ ਦੇ ਲੋਕ ਹਨ
ਮੁੜ ਜਾਂਦੇ ਆ। ਤੇ ਅੱਜ
ਹੂੰ
ਵੀ ਇਹ ਚੌਂਕ ਸਹੀ ਸੀਗਾ, ਇਹ ਡਾਕਟਰ ਰਾਜਦਰ ਪੁੱਤਰ ਮਲਕੀਤ ਸਿੰਘ ਪੁੱਤਰ ਮੰਗਲ ਸਿੰਘ, ਜਿੰਨਾ ਖਰਚੂਗਾ ਭਰਨ ਨੂੰ ਤਿਆਰ ਆ, ਇਹ ਤੋਂ ਆਪਾਂ ਭੱਜੂਗਾ ਨਹੀਂ।
ਹੂੰ
ਜਿੰਨਾ ਖਰਚੂਗਾ ਮੇਰਾ ਹੋਊਗਾ। ਮੈਂ ਕਿਸੇ ਬੰਦੇ ਨੂੰ ਨਾ ਮੈਂ ਸਰਪੰਚ ਨੂੰ ਕਹੂੰਗਾ, ਨਾ ਮੈਂ ਸਿਮਰਤ ਨੂੰ ਕਹੂੰਗਾ, ਨਾ ਮੈਂ ਮੰਨੇ ਨੂੰ ਕਹੂੰਗਾ, ਨਾ ਮੈਂ ਕੋਈ। ਜਿਹੜੇ ਮੇਰੇ ਨਾਲ ਪੰਜ ਜਾਣੇ ਅਸੀਂ ਆਏ ਸੀ, ਅਸੀਂ ਪੰਜ ਜਾਣੇ ਆਏ, ਇਹ ਪੰਜਾਂ ਦੇ ਵਿੱਚੋਂ ਇਕੱਲਾ ਖਰਚ ਮੈਂ ਝੱਲੂੰਗਾ।
ਠੀਕ। ਹੂੰ ਠੀਕ ਹੈ।
ਠੀਕ ਹੈ, ਜੇ ਜਾਇਜ਼ ਹੋਇਆ, ਜੇ ਨਜਾਇਜ਼ ਹੋਇਆ ਫਿਰ ਇਹ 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 ਵੇਖ, ਜੇ ਜਾਇਜ਼ ਆ ਤਾਂ ਮੈਂ ਭਰਨ ਨੂੰ ਤਿਆਰ ਆ। ਮੈਂ ਅੱਜ ਵੀ ਜਦੋਂ ਮਿਲਦਾ ਮੈਂ ਉਹਨੂੰ ਚਾਚਾ ਜੀ ਕਹਿ ਕੇ ਜਾਂਦਾ।
ਹੂੰ ਠੀਕ।
ਠੀਕ ਹੈ, ਆਪਾਂ ਅੱਜ ਵੀ ਤਿਆਰ ਆ, ਨਾ ਆਪਾਂ ਇਹ ਤੋਂ ਭੱਜ ਗਏ ਤੇ ਨਾ ਆਪਾਂ ਕਰੀਏ। ਇਹ ਮੇਰੇ ਬਿਆਨ ਲਿਖ ਲਓ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਪਿੰਡ ਵਾਲਿਆਂ ਤੋਂ ਰਾਏ ਲੈ ਲਈ ਜਾਵੇ ਵੀ ਜੇ ਇਹ ਪਿੰਡ ਵਾਲੇ ਚਾਹੁੰਦੇ ਆ ਤਾਂ ਬਣਾ ਦੇ ਬਣਾ ਦੇਣ।
ਜੇ ਪਿੰਡ ਵਾਲੇ ਤੋਂ ਹਾਂ ਚਾਹੁੰਦੇ ਆ ਤੇ ਇਹ ਬਣਾ ਦੇਣ, ਮੈਂ ਬਣਾਉਂਗਾ ਜੀ, ਇਹਦਾ ਖਰਚਾ ਮੈਂ ਝੱਲੂੰਗਾ, ਮੈਂ ਪੱਥਰ ਲਾ ਦੂੰ।
ਠੀਕ।
ਹੋਰ ਦੱਸੋ ਜੀ।
ਠੀਕ ਹੈ।
ਪਿੰਡ ਦਾ ਸਾਰੇ ਪਿੰਡ ਦਾ ਮੋਹਤਬਰ ਬੰਦਾ ਸਾਰਾ ਇਕੱਠ ਕਰ ਲੈਣ, ਵੱਡੀਆਂ ਛੋਟੀਆਂ ਕਮਾਈਨਾਂ ਵਾਲਿਆਂ ਦਾ, ਜਿਨ੍ਹਾਂ ਦਾ ਹੈਗਾ ਟਰੱਕਾਂ ਵਾਲਿਆਂ ਦਾ, ਤੇ ਮੈਂ ਬਣਾਉਂਗਾ।
ਠੀਕ ਹੈ। ਹੂੰ
ਠੀਕ ਹੈ, ਹਾਂਜੀ
ਠੀਕ ਹੈ ਜੀ। ਬਾਕੀ ਆਪਾਂ ਇਹਨਾਂ ਤੋਂ ਰਾਏ ਲੈ ਲੈਂਦੇ, ਇਹ ਕੀ ਕਹਿੰਦੇ ਆ ਨਾ।
ਹਾਂਜੀ ਹਾਂਜੀ। ਢਾਉਣਾ
ਇਹ ਤਾਂ ਬਣਾਉਣਾ, ਇਹ ਤਾਂ ਬਣਨਾ ਹੈ, ਇਹ ਤਾਂ ਬਣਨਾ ਹੀ ਬਣਨਾ ਜੀ।
ਇਹ ਢਾਉਣਾ ਤਾਂ ਪਹਿਲਾਂ ਇਹ ਢਾਉਂਦੇ,
ਅੱਡਾ ਬੱਸ ਸਟੈਂਡ ਤਾਂ
ਇਹ ਢਾਉਂਦੇ ਤਾਂ ਆਪੇ ਖੁੱਲਾ ਹੋ ਗਿਆ ਥਾਂ,
ਹੂੰ
ਬਣਨਾ ਹੀ ਬਣਨਾ ਹੈ।
ਲੋੜ ਹੀ ਨਹੀਂ ਸੀ ਫੇਰ ਤਾਂ। ਹਾਂ ਵੀ ਫੇਰ ਤਾਂ ਲੋੜ ਹੀ ਨਹੀਂ ਸੀ, ਪਹਿਲਾਂ ਇਹਨੂੰ ਢਾਹ।
ਹੂੰ
ਅੱਗੇ ਤੇ ਅਸੀਂ ਇੱਥੇ ਆਪ ਵੀ ਮਸਾਂ ਬਚੇ ਸੀ ਲੰਘਣ ਲੱਗੇ, ਕਿਉਂਕਿ ਇਹਦੇ ਦਿੱਕਤ ਬਹੁਤ ਆਉਂਦੀ ਸੀ ਲੰਘਦਿਆਂ ਨੂੰ।
ਹਾਂ ਹਾਂ
ਜਦੋਂ ਇੱਥੇ ਹੁਣ
ਤੇ ਆਹ ਗੱਡੀ ਤਾਂ ਹੋਣੀ ਆ ਇੱਥੋਂ ਆ, ਮੋਟਰਸਾਈਕਲ ਵੱਜਣਾ ਸੀ, ਗੱਡੀ 'ਚ ਵੱਜਣੀ ਸੀ ਮੋਟਰਸਾਈਕਲ 'ਚ
ਤੁਸੀਂ ਬੋਲੋ।
ਨਹੀਂ, ਇਹਦੇ 'ਚ ਜਦੋਂ ਮੰਨ ਲਓ ਮੰਡੀ ਆ ਗਈ ਹੈ ਜੀ, ਇੱਥੇ ਮੰਡੀ ਆ ਗਈ ਤੇ ਕਦੇ ਵੀ ਜਾਂ ਕੋਈ ਵੀ ਚੀਜ਼ ਮੋੜਨੀ ਹੈ, ਕੰਪਾਈਨ ਆ ਗਈ, ਕੰਪਾਈਨ ਵਾਲੇ ਨੂੰ ਇੱਥੇ ਵੇਟ ਕਰਨੀ ਪੈਂਦੀ ਸੀ ਕੋਈ ਇੱਧਰ ਦੀ ਕੋਈ ਲੰਘਾ ਦੇਵੇ ਫਿਰ ਲੰਘਾਂਗੇ।
ਹੂੰ ਹੂੰ
ਲੰਘ ਕੰਪਾਈਨ ਤਾਂ ਪਹਿਲੀ ਗੱਲ ਮੁੜਦੀ ਨਹੀਂ ਸੀ, ਉਹ ਵੈਸੇ ਉੱਧਰ ਦੀ ਲੈ ਕੇ ਜਾਂਦੀ ਪਿੰਡ ਉੱਤੋਂ ਦੀ।
ਹੂੰ
ਕਾਫੀ ਦਿੱਕਤ ਸੀਗੀ। ਇਹ ਵਧੀਆ ਕੀਤਾ ਜੀ, ਬਹੁਤ ਵਧੀਆ ਉਪਰਾਲਾ ਕੀਤਾ ਤੁਸੀਂ ਇਹ ਜਿਹੜਾ ਹਾਂ ਚੱਕਣ ਦਾ।
ਹੈਲੋ, ਕੋਈ ਇੱਕ ਤਾਂ
ਵੀ ਹੋ ਗਿਆ। ਨਾ ਕੋਈ ਬਣਾਉਣ ਦੀ ਲੋੜ ਆ, ਨਾ ਢਾਉਣ ਦੀ ਲੋੜ ਆ, ਢਾਉਣ ਵਾਲਾ ਢਹਿ ਗਿਆ।
ਕਹਿੰਦਾ ਤੂੰ ਤਾਂ ਆਪਦਾ ਪਵਾ ਲੈ। ਕਿਤੇ ਤੇ ਮੇਰਾ ਤੇਰਾ ਪਿੰਡ ਦਾ ਐਡਰੈਸ ਦਾ ਪਤਾ ਲੱਗੂ ਨਾ।
ਪੰਚਾਇਤ ਸੀ ਨਾ ਆਪਣੀ ਸੇਖਾ ਮਿਹਰ ਸਿੰਘ ਵਾਲਾ ਦੀ, ਉਦੋਂ ਵੀ ਇਹ ਲਿਖ ਕੇ ਦਿੱਤਾ ਸੀਗਾ ਵੀ ਇੱਥੇ ਐਕਸੀਡੈਂਟ ਹੁੰਦੇ ਆ, ਵੀ ਖਤਰਾ ਹੈ।
ਹਾਂਜੀ। ਹੂੰ ਹੂੰ
ਉਦੋਂ ਵੀ ਇਹ ਲਿਖ ਕੇ ਦਿੱਤਾ ਸੀਗਾ। ਉਦੋਂ ਵੀ ਕਿਸੇ ਨੇ ਕੋਈ ਮਤਲਬ ਉੱਤਾ ਜਾਂ ਨਹੀਂ ਵਰਤਿਆ ਇਹਦਾ।
ਠੀਕ ਹੈ। ਅੱਛਾ।
ਮੈਂ ਡਾਇਰੈਕਟਰ ਡਾਇਰੈਕਟਰ ਡਾਇਰੈਕਟਰ
ਇਹਦੀ ਕਿਸੇ ਨੇ ਫੋਟੋ ਫਾਟੋ ਖਿੱਚੀ ਢਾਉਂਦਿਆਂ ਦੀ?
ਨਹੀਂ ਸਰ, ਸਾਨੂੰ ਤਾਂ ਫਾਦਰ ਸਾਹਿਬ ਦਾ ਫੋਨ ਗਿਆ ਜੀ।
ਆਉਣ ਤੋਂ ਪਹਿਲਾਂ ਹੀ ਢਾਇਆ ਜੀ।
ਅਸੀਂ ਤਾਂ ਮੋਗੇ ਸੀਗੇ ਜੀ, ਫਾਦਰ ਸਾਹਿਬ ਨੇ ਫੋਨ ਕੀਤਾ, ਉੱਥੋਂ ਮੁੜ ਕੇ ਆਏ ਆ ਐਮਰਜੈਂਸੀ।
ਤੁਹਾਡਾ ਫੋਨ ਨੰਬਰ ਕੀ ਹੈ?
ਚੁਰਾਨਵੇਂ ਇੱਕ ਸਤੱਤਰ
ਤੂੰ ਤਾਂ ਗੇੜਾ ਮਾਰਦਾ ਆਇਆ ਕਣਕ
ਬੱਤੀ ਪੰਜ ਪੰਜਾਹ ਜੀ।
ਆਹ ਕਣਕ ਵੇਖਣੀ ਆਇਆ ਸੀ ਮੈਂ
ਚੁਰਾਨਵੇਂ ਇੱਕ ਸਤੱਤਰ ਬੱਤੀ ਪੰਜ ਪੰਜਾਹ
ਆਹੋ, ਓਕੇ, ਚਲੋ ਗੇੜਾ ਮਾਰਦਾ ਆਇਆ, ਹੋਰ ਪਤਾ ਲੱਗਾ।
ਆਏ ਦੁਬਾਰੇ ਬੀਜੀ ਸੀ ਨਾ, ਮੈਂ ਆਖਿਆ ਵੀ ਹੁਣ
ਚੁਰਾਨਵੇਂ ਇੱਕ ਸੌ ਇਕਹੱਤਰ
ਆਹੋ, ਉੱਥੇ ਹੀ ਖਾ ਗਈ ਪਹਿਲਾਂ ਸਾਡਾ ਵੀ ਨੁਕਸਾਨ ਹੋਇਆ।
ਜ਼ੀਰੋ ਅਠਾਨਵੇਂ ਅਠਾਈ। ਉਹ ਅਸੀਂ ਰੋਜ਼ ਨਾ ਸਾਡੀ ਸਮਝ ਨਹੀਂ ਕੋਈ ਮਸਲਾ ਜਿਹੜਾ ਸਾਨੂੰ ਟੈਕਨੀਕਲ ਪ੍ਰੋਬਲਮ ਦੀ ਕਰਕੇ ਡੀ ਸਾਹਿਬ ਨੇ ਸਾਨੂੰ ਦੱਸਿਆ ਸੀ ਵੀ ਇਹਨੂੰ ਜੇ ਆਪਾਂ ਤੁਹਾਡੀ ਟੈਕਨੀਕਲ ਸਮੱਸਿਆ ਦਾ ਹੱਲ ਕਰ ਦਿੰਦੇ।
ਢਾਇਆ ਕਿਹਨੇ ਕਿਹਨੇ ਹੈ?
ਇਹ ਇੱਕ ਤਾਂ ਡਾਕਟਰ ਰਾਜ ਕੁਮਾਰ ਨੇ ਜਿਹੜੇ ਬੱਚਾ ਸੀਗੇ ਥਾਣੇਦਾਰ, ਸਿਮਰਤ ਸਿੰਘ ਸਿੰਮਾ ਜੀ, ਪੁੱਤਰ ਗੱਦੀ ਸਿੰਘ। ਸਿਮਰਤ ਸਿੰਘ ਸਿੰਮਾ, ਪੁੱਤਰ ਗੱਦੀ। ਇਹ ਸਿੰਮਾ ਜੀ, ਹਾਂਜੀ, ਪੁੱਤਰ ਗੱਦੀ।
ਸਿਮਰਤ ਸਿੰਘ ਸਿੰਮਾ,
ਸਾਡੇ ਪਿੰਡ ਦੇ ਬਹੁਤ ਜ਼ਿਆਦਾ ਸ਼ਿਕਾਇਤਾਂ ਕਰ ਰਹੇ ਪਹਿਲਾਂ ਹਰ ਇੱਕ ਦੇ ਪੰਚਾਇਤ ਮੈਂਬਰ ਦੇ, ਸਰਪੰਚ ਦੇ ਕੰਮ ਅਸੀਂ ਨੱਪਾ ਦਾ ਕੱਤਰ ਹੱਟੇ
ਸੇਖੇ ਦਾ ਜੀ।
ਆਹ ਸਰਪੰਚ ਉਹ ਵੀ ਸੇਖੇ ਦੇ, ਇਹ ਸਰਪੰਚ ਹੈ ਜੀ ਸੇਖਾ ਕਲਾਂ ਦੇ ਸਾਬਕਾ।
ਰਾਜ ਦਲਾਰ ਕਿੱਥੋਂ ਦਾ?
ਇਹ ਵੀ ਇਹਨਾਂ ਦੀ ਹਾਜ਼ਰੀ 'ਚ ਬਣਾਇਆ ਸੀ ਉਦੋਂ, ਇਹ ਇਹਨਾਂ ਦੀ ਸੀ ਜਦੋਂ
ਤੁਸੀਂ ਯਾਰ ਮੈਨੂੰ ਉਹ ਪੇਪਰ ਦਿਓ, ਲੈ ਕੇ ਆਓ।
ਆਹ
ਦੂਰ ਵਾਲੇ ਵੀ ਆਣੇ ਰਲ ਕੇ ਰਹੋ।
ਉਹ ਗੱਡੀਆਂ ਵੱਜੀਆਂ ਵਿੱਚ, ਕਹਿੰਦੇ ਨੇ ਨੁਕਸਾਨ
ਓ ਯਾਰ ਤੂੰ ਉਹਦੀ ਗੱਲ ਕਰਦਾ, ਮਲਾ ਅੱਧੀ ਸੜਕ 'ਚ ਨਹੀਂ ਆਇਆ ਪਿਆ ਤੇ ਜਾ ਕੇ ਦਰਖਾਸਤ ਦੇ ਤੇ ਦਰਖਾਸਤ ਇਹਨੇ ਦਰਖਤ ਵੇਚ ਤੇ ਕਿਉਂ ਗੋਗੇ ਨੂੰ ਅਸੀਂ ਮਲਾ ਪਟਾਇਆ।
ਚਲੋ ਕੋਈ ਨਹੀਂ ਦਰਸ਼ਨ।
ਤੇ ਦਰਖਾਸਤ ਦੇ ਜਾ ਕੇ ਦਰਖਤ ਵੇਚ ਤੇ ਇੱਥੋਂ।
ਕੋਈ ਨੀ, ਠੰਡੇ ਰਹੋ।
ਕੌਣ ਦੇ ਗਿਆ?
ਸਿੰਬਾ।
ਲਿਆ ਦਿਖਾ ਦਰਖਾਸਤ।
ਜਾ ਜਾ ਗੋਗੇ ਕੋਲੇ ਚੱਲ, ਨਾਲੇ ਮੀਟਰ ਦੀ ਨਹੀਂ ਦੇ ਕੇ ਆਇਆ ਤੂੰ।
ਕਢਾ ਕੇ ਤਾਂ ਲਿਆ।
ਕੋਈ ਨਹੀਂ ਦਰਸ਼ਨ।
ਮੀਟਰ ਦੀ ਵੀ ਦੇ ਕੇ ਆਇਆ ਸੀ।
ਤੁਹਾਡੇ ਨਾਂ ਤੇ ਨਹੀਂ ਜਦੋਂ ਸਿੱਖਾਂ ਦੇ ਨਾਂ
ਉਹ ਠੰਡੇ ਰਹੋ, ਕੋਈ ਨਹੀਂ। ਭੈਣ ਭਰਾ ਆਪਾਂ ਆਪਸ ਵਿੱਚ
ਭਾਈ ਵੀ ਸਿੱਖਾਂ ਦੇ ਮੁੱਲ ਨਹੀਂ ਲਿਆ, ਅਸੀਂ ਬਿੱਲ ਨਹੀਂ ਭਰਦੇ ਤੇ ਫਿਰ ਤੂੰ ਪਟਾ ਦਿੰਦਾ ਮੀਟਰ।
ਨਹੀਂ, ਮੀਟਰ ਨਾ ਕਰਾ।
ਉੱਥੇ ਹੀ ਪਿਆ ਹੈ, ਉਵੇਂ ਹੀ ਚੱਲਦਾ, ਤੂੰ ਰੋਕ ਦੇ, ਉਵੇਂ ਹੀ ਚੱਲੂਗਾ।
ਨਹੀਂ, ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਤਾਂ ਫੋਨ ਹੀ ਹੈ ਨਹੀਂ।
ਕਿੱਥੇ?
ਉਹ ਖੜਾ।
ਉੱਥੇ ਜਾਵੜਾ ਤੂੰ।
ਉਹ ਆ ਗਿਆ ਉਹ।
ਉਹਨੂੰ ਉਰੇ ਬੁਲਾ। ਹੈਗਾ ਪਤਾ ਆ ਗਿਆ।
ਵਧੀਆ ਹੋਇਆ ਜੀ ਇਹ ਤੇ ਆ ਇਹਦੇ ਤੇ ਮੇਰਾ ਵੀ ਨੁਕਸਾਨ ਹੋਇਆ ਸੀਗਾ। ਗੱਡੀ ਨਾ ਮੁੜਦੀ ਸੀਗੀ ਜੀ, ਨਾ ਪਰਲੇ ਪਾਸੇ ਦੀ ਮੁੜਿਆ ਜਾਂਦਾ ਸੀਗਾ।
ਹਾਂ।
ਤੇ ਅੱਜ ਤੋਂ ਚਾਰ ਸਾਲ ਪਹਿਲਾਂ ਮੇਰੇ ਨਾਲ ਵੀ ਦੁਰਘਟਨਾ ਹੋਈ ਸੀ।
ਹਾਂ।
ਮੇਰਾ ਨਾਮ ਦਵਿੰਦਰ ਸਿੰਘ, ਸਨ of Gurjeet Singh.
ਹੂੰ। ਹੂੰ।
ਹਾਂਜੀ, ਤੇ ਬਹੁਤ ਵਧੀਆ ਕੰਮ ਹੋਇਆ ਜੀ ਇਹ।
ਕਿਹੜੀ ਗੱਡੀ ਵੱਜੀ ਸੀ ਤੁਹਾਡੀ?
ਸਵਿਫਟ ਜੀ।
ਕਿੰਨਾ ਨੁਕਸਾਨ ਹੋਇਆ ਸੀ?
ਨੁਕਸਾਨ ਲੱਖ ਰੁਪਏ ਦਾ ਹੋ ਗਿਆ ਸੀਗਾ ਜੀ।
ਠੀਕ ਹੈ। ਉਸ ਤੋਂ ਬਾਅਦ ਉਹਦਾ ਕੋਈ ਅਹ, ਜਿਹੜਾ ਇਹਨਾਂ ਨੂੰ ਵੀ ਕਿਹਾ ਸੀਗਾ ਵੀ ਇਹ ਚੌਂਕ ਗਲਤ ਹੈ ਜਾਂ?
ਇਹਨਾਂ ਨੂੰ ਕਿਹਾ ਸੀਗਾ ਜੀ, ਪਰ ਇਹਨਾਂ ਨੇ ਕੋਈ ਨਹੀਂ ਸੁਣੀ। ਇਹ ਆਂਦੇ ਵੀ ਮਨਜ਼ੂਰ ਹੋਇਆ ਵਾ, ਐ ਢਹਿ ਨਹੀਂ ਸਕਦਾਗਾ।
ਹੂੰ।
ਤੇ ਹਾਂਜੀ, ਕੋਈ ਨਹੀਂ ਉਦੋਂ ਨਾਲ ਇਸ ਕੰਮ 'ਚ ਤੁਰਿਆ।
ਹੂੰ।
ਹਾਂਜੀ, ਬਹੁਤ ਵਧੀਆ ਕੰਮ ਕੀਤਾ ਗਿਆ ਜੀ ਇਹ।
ਹੂੰ।
ਆਪਾਂ ਸਹਿਮਤ ਹੈ ਇਹ ਚੀਜ਼ ਨਾਲ।
ਠੀਕ ਹੈ। ਚੌਂਕ ਚੌਂਕ ਜਿਹੜੇ ਢਾਇਆ, ਇਹ ਕੀ ਲੱਗਦਾ ਇਹ ਠੀਕ ਹੋਇਆ ਜਾਂ ਗਲਤ ਹੈ?
ਵੀ ਸਾਨੂੰ ਤਾਂ ਪਿੰਡ ਲੈਵਲ ਤੇ ਠੀਕ ਲੱਗਦਾ ਹੈ ਵੀ ਪਿੰਡ 'ਚ ਵਸਦਾ ਪਿੰਡ ਆ, ਕਿੰਨੀ ਚਾਰ ਸੌ ਘਰ ਹੈ, ਕੋਈ ਘੋੜਾ ਟਰਾਲਾ ਆਉਣਾ ਹੈ।
ਹੂੰ ਹੂੰ ਹੂੰ।
ਇੱਥੇ ਸੁਆਹ ਆਉਂਦੀ ਸਾਡੇ ਸਰਕਾਰੀ ਬਹੁਤ ਬਾਹਰੋਂ ਆਈ, ਉਹਦੇ ਟਰੱਕ ਟਰੁੱਕ ਆਉਂਦੇ ਸੀ।
ਹੂੰ ਹਾਂ।
ਉਹ ਜਦੋਂ ਮੰਡੀ ਦਾਣੇ ਆਉਂਦੇ, ਉਹ ਬੰਦ ਕਰ ਦਿੰਦੇ, ਫਿਰ ਆਉਂਦੇ ਨਹੀਂ ਸੀ, ਆਉਣ ਕਿੱਧਰ ਦੀ।
ਹੂੰ
ਇਹ ਹੁਣ ਆ ਜਾ ਕਰਨਗੇ ਲੋਕ, ਸੌਖੇ ਲੰਘ ਜਾ ਕਰਨਗੇ। ਹੋਰ ਤਾਂ ਕੀ ਦੁੱਖ ਹੀ ਸੀ ਪਿੰਡ ਨੂੰ, ਸੁੱਖ ਤਾਂ ਕੋਈ ਨਹੀਂ ਸੀਗਾ।
ਹੂੰ
ਤੇ ਕਾ ਸਿਆਣੇ ਬੰਦੇ ਤੋਂ ਹੋਰ ਖੜੇ ਵੇਖ ਲਓ, ਸੁ- ਸੁੱਖ ਜਿਹੜੀ ਚੀਜ਼ ਦਾ ਸੁੱਖ ਹੁੰਦਾ, ਦੁੱਖ ਵਾਲੀ ਦੁੱਖ ਹੁੰਦਾ।
ਹੂੰ
ਇਹਦਾ ਜੀ ਦੁੱਖ ਹੀ ਗਿਣਿਆ ਵੀ ਦੁੱਖ ਹੀ ਸੀਗਾ।
ਹੂੰ।
ਚੰਗਾ ਹੋ ਗਿਆ, ਬਹੁਤ ਚੰਗਾ ਹੋ ਗਿਆ।
ਹੂੰ ਠੀਕ।
ਹਾਂਜੀ।